ਕਾਲਾ ਦਿਵਸ ਮਨਾਇਆ ਜਾ ਰਿਹਾ ਔਰ ਇਸ ਤੋਂ ਇਲਾਵਾ NSA ਲਾ ਕੇ ਉਸ ਨੂੰ ਵਾਪਸ ਲੈ ਲੈਣਾ, ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਰਿਸ਼ਤੇਦਾਰ ਸਾਡੇ ਪੰਜਾਬ ਸਰਕਾਰ ਦੇ ਵਿੱਚ ਜਾਂ ਕੇਂਦਰ ਸਰਕਾਰ ਦੇ ਵਿੱਚ ਨੌਕਰੀਆਂ ਕਰਦੇ ਆ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਤੁਹਾਡੇ ਲਈ ਨੌਕਰੀ ਅੱਗੋਂ ਔਖੀ ਹੋ ਜਾਣੀ ਆ। ਹੁਣ ਸਵਾਲ ਇਹ ਖੜਾ ਹੁੰਦਾ, ਕਿਸਾਨੀ ਲੀਡਰ ਇਹ ਕਹਿੰਦੇ ਆ ਵੀ ਇਹ ਤਾਂ ਡੈਮੋਕ੍ਰੇਸੀ ਹੈ ਨਹੀਂ, ਵੀ ਅਸੀਂ ਆਪਣੇ ਹੱਕਾਂ ਲਈ ਲੜਦੇ ਆ ਤੇ ਇਹ ਕੁਝ ਨਹੀਂ ਹੈਗਾ। ਅੱਛਾ, ਇੱਕ ਸਵਾਲ ਇਹ ਆ ਵੀ ਤੰਗ ਕਰਨ ਦੀ ਹਰੇਕ ਕੋਸ਼ਿਸ਼ ਜਿਹੜੀ ਆ ਤੁਸੀਂ ਕਹਿੰਦੇ ਵੀ ਕੀਤੀ ਜਾ ਰਹੀ ਹੈ, ਜਿਹੜੇ ਇੱਥੋਂ ਤੱਕ ਕਿ NSA ਲਾ ਕੇ ਡਰਾ ਕੇ ਫਿਰ ਦੁਬਾਰਾ ਵਾਪਸ ਲਿਆ ਜਾਂਦਾ। ਪਹਿਲਾਂ ਤੇ ਇਹ ਤੇ ਰਿਐਕਸ਼ਨ ਦੇ ਦਿਓ।
ਪਹਿਲੀ ਗੱਲ ਤੇ ਵੀ NSA ਲੱਗਦਾ ਕਿਸ ਤੇ ਆ? ਜਿਹੜਾ ਯਾਨੀ ਕਿ ਬਹੁਤ ਹੀ ਸੰਗੀਨ ਅਪਰਾਧੀ ਹੋਵੇ, ਜਿਹਤੋਂ ਦੇਸ਼ ਨੂੰ ਖਤਰਾ ਹੋਵੇ। ਇਹ ਕਿਸਾਨ ਅੰਨਦਾਤਾ ਹੈ, ਖੁਦ ਆਪਦੇ ਮੂੰਹ ਨਾਲ ਅੰਨਦਾਤਾ ਕਹਿੰਦੇ ਆ। ਖੁਦ ਪ੍ਰਧਾਨ ਮੰਤਰੀ ਜੀ ਨੇ 2014 ਤੋਂ ਇਲੈਕਸ਼ਨ ਦਾ ਕੈਂਪੇਨਿੰਗ ਕਰ ਰਹੇ ਸੀਗੇ, पहली कलम से कर्ज मुक्त किया जाएगा, मेरे को अन्नदाता की बहुत चिंता है। ਕਦੀ ਅੰਨਦਾਤਾ ਦੇ ਪੈਰੀ ਹੱਥ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ, ਪਰ ਉਲਟਾ ਜਦੋਂ ਉਹੀ ਅੰਨਦਾਤਾ ਪ੍ਰਧਾਨ ਮੰਤਰੀ ਜੀ ਨੂੰ 9-10 ਸਾਲਾਂ ਦੇ ਬਾਅਦ ਉਹਨਾਂ ਦਾ ਕੀਤਾ ਹੋਇਆ ਵਾਅਦਾ ਯਾਦ ਕਰਵਾਉਣ ਵਾਸਤੇ ਸੜਕ ਤੇ ਆਇਆ ਤੇ ਉਹਨਾਂ ਨੂੰ ਉਹ ਦੇਸ਼ ਦਰੋਹੀ ਲੱਗਣ ਲੱਗ ਗਿਆ। ਇਹ ਬਹੁਤ ਹੀ ਗੈਰ ਮਨੁੱਖੀ ਵਰਤਾਰਾ ਹੈ। ਲੋਕਤੰਤਰਿਕ ਦੇਸ਼ ਦੇ ਵਿੱਚ ਐਸੇ ਵਰਤਾਰੇ ਜਿਹੜੇ ਹੈਗੇ ਮੰਦਭਾਗੇ ਹੁੰਦੇ ਆ। ਇਹ ਮੰਦਭਾਗੇ ਵਰਤਾਰੇ ਨਾਲ ਜੋ ਸਾਡੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦਾ ਨੈਰੇਟਿਵ ਬਣਿਆ ਜਾ ਰਿਹਾ, ਉਹ ਅੱਛਾ ਨਹੀਂਗਾ, ਅੱਛਾ ਮੈਸੇਜ ਨਹੀਂ ਜਾਏਗਾ, ਕਿਉਂਕਿ ਸਾਡਾ ਪ੍ਰਧਾਨ ਮੰਤਰੀ ਜੀ ਬਾਹਰਲੇ ਮੁਲਕਾਂ ਜਾ ਕੇ ਇਹ ਦਾਅਵਾ ਕਰਦੇ ਆ, "India is a mother of democracy." If India is a mother of democracy, ਉਹਨੂੰ ਬਚਾਉਣ ਦਾ ਵੀ ਫਰਜ਼ ਪ੍ਰਧਾਨ ਮੰਤਰੀ ਦਾ ਬਣਦਾ। ਪਰ ਪ੍ਰਧਾਨ ਮੰਤਰੀ ਦੇ ਵਰਤਾਰੇ ਤੋਂ ਬਾਅਦ ਇਹ ਲੱਗ ਰਿਹਾ ਜਲਿਆਂਵਾਲਾ ਬਾਗ, ਗੁਰੂ ਕਾ ਬਾਗ ਮੋਰਚਾ, ਨਨਕਾਣਾ ਸਾਹਿਬ ਮੋਰਚਾ, ਜਿਹੜੇ ਪੁਰਾਣੇ ਘੱਲੂਘਾਰੇ ਹੋਏ, ਉਹ ਘੱਲੂਘਾਰੇ ਯਾਦ ਕਰਾਤੇ।
ਅੱਛਾ, ਇੱਕ ਗੱਲ ਇਹ ਵੀ ਕਹੀ ਜਾਂਦੀ ਆ ਵੀ ਜਦੋਂ ਤੁਸੀਂ ਅੰਦੋਲਨ ਲੜਦੇ ਆ, ਅੰਦੋਲਨ ਤੁਹਾਡਾ ਅੱਗੇ ਵੱਧਦਾ ਆ ਤੇ ਬੜੀਆਂ ਸਾਰੀਆਂ ਮੁਸ਼ਕਿਲਾਂ ਆ। ਇੱਕ ਮੁਸ਼ਕਿਲ ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਦੱਸੀ ਆ ਵੀ ਸਾਡੇ ਜਿਹੜੇ ਰਿਸ਼ਤੇਦਾਰ, ਚਾਹੇ ਉਹ ਪੰਜਾਬ 'ਚ ਕੰਮ ਕਰਦੇ ਹੋਣ ਸਰਕਾਰੀ ਨੌਕਰੀ ਦੇ ਉੱਤੇ, ਚਾਹੇ ਕੇਂਦਰ ਦੀ ਕਰਦੇ ਹੋਣ, ਉਹਨਾਂ ਨੂੰ ਇਹ ਕਿਹਾ ਜਾਂਦਾ ਤੁਹਾਡੇ ਲਈ ਨੌਕਰੀ ਬਹੁਤ ਅੱਗੇ ਔਖੇ ਹੋ ਜਾਣੀ ਆ।
ਹੋਰ ਇਹ ਘੋਸ਼ਿਤ ਐਮਰਜੈਂਸੀ ਕੀ ਹੈ? ਇਹੀ ਤਾਂ ਇਹ ਘੋਸ਼ਿਤ ਐਮਰਜੈਂਸੀ ਹੈ ਬਈ। 2014 ਤੋਂ ਪਹਿਲਾਂ ਭਾਜਪਾ ਕਿੰਨੇ ਪ੍ਰਦਰਸ਼ਨ ਕਰਦੀ ਸੀਗੀ? ਭਾਜਪਾ ਖੁਦ ਐਮਐਸਪੀ ਮੰਗਦੀ ਸੀਗੀ, ਭਾਜਪਾ ਮਹਿੰਗਾਈ ਤੇ ਪ੍ਰਦਰਸ਼ਨ ਕਰਦੀ ਸੀਗੀ, ਕਦੀ ਕੱਪੜੇ ਲਾਹ ਕੇ, ਕਦੀ ਗੱਡਾ ਜੋੜੇ, ਕਦੀ ਕੁਛ ਕਰਕੇ ਤੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਦੇ ਸੀਗੇ, ਟਰੈਕਟਰਾਂ ਦੇ ਪ੍ਰਦਰਸ਼ਨ ਕਰਦੇ ਸੀਗੇ। ਅੱਜ ਉਹੀ ਪ੍ਰਦਰਸ਼ਨ, ਉਹੀ ਗੱਲ ਜੇ ਕਿਸਾਨ ਕਰ ਰਿਹਾ ਹੈਗਾ, ਇਹ ਗਲਤ ਹੋ ਗਿਆ। ਤੇ ਨੌਕਰੀ ਕਰ ਰਿਹਾ ਯਾਰ, ਮੇਰਾ ਮੰਨ ਲਾ ਮੇਰਾ ਭਰਾ ਆ, ਉਹ ਹੋ ਸਕਦਾ ਮੇਰੇ ਵਿਚਾਰ ਦਾ ਨਾ ਸਹਿਮਤ ਹੋਵੇ, ਨੌਕਰੀ ਕਰ ਰਿਹਾ, ਸਰਕਾਰ ਦੀ ਨੌਕਰੀ ਕਰਨ ਦੋ।
ਜੇ ਸਹਿਮਤ ਵੀ ਹੋਵੇ ਤਾਂ ਉਹਦੇ 'ਚ ਗੱਲ ਕੀ ਹੈ? ਤੁਸੀਂ ਹੱਕ ਦੀ ਲੜਾਈ, ਤੁਸੀਂ ਕਹਿੰਦੇ ਸਾਡੀ ਲੜਾਈ ਸਹੀ ਹੈ, ਤੇ ਜੇ ਸਹਿਮਤ ਵੀ ਹੋਵੇ ਚ
ਜੇ ਸਹਿਮਤ ਵੀ ਹੋਵੇ ਤਾਂ ਵੀ ਕੋਈ ਦਿੱਕਤ ਨਹੀਂ ਗੀ, ਤਾਂ ਵੀ ਨਹੀਂ ਕੁਝ ਕਰਨਾ ਚਾਹੀਦਾ। ਜੇ ਅਸਹਿਮਤ ਵੀ ਆ ਤਾਂ ਉਹਨੂੰ ਹਰੇਕ ਆਜ਼ਾਦ ਹੈ ਨਾ, ਇਹਦੀ ਗੱਲ ਕੋਈ ਨਹੀਂ। ਪਰ ਗੱਲ ਇਹ ਵੀ ਸਰਕਾਰ ਦੇ ਦੁਆਰਾ ਉਹਨਾਂ ਨੌਕਰਾਂ ਨੂੰ, ਉਹਨਾਂ ਬੰਦਿਆਂ ਨੂੰ ਇਹ ਕਹਿਣਾ ਵੀ ਤੇਰੇ ਭਰਾ ਨੂੰ ਪੁੱਠਾ ਬੁਲਾ ਲਾ, ਤੇਰੇ ਚਾਚੇ ਨੂੰ ਪੁੱਠਾ ਬੁਲਾ ਲਾ, ਤੇਰੇ ਮਾਮੇ ਨੂੰ ਪੁੱਠਾ ਬੁਲਾ ਲਾ, ਨਹੀਂ ਤਾਂ ਨੌਕਰੀ ਕਰਨੀ ਔਖੀ ਕਰ ਦਾਂਗੇ। ਇਹ ਜਿਹੜਾ ਮੈਸੇਜ ਆ ਰਿਹਾ ਨਾ ਦੁਨੀਆ ਦੇ ਵਿੱਚ, ਇਹ ਅੱਛਾ ਮੈਸੇਜ ਨਹੀਂ ਜਾ ਰਿਹਾ। ਇਹਦੇ ਨਾਲ ਸਾਡੇ ਡੈਮੋਕ੍ਰੇਸੀ ਦੀ, ਸਾਡੇ ਲੋਕਤੰਤਰ ਨੂੰ ਬੜੀ ਵੱਡੀ ਢਾਹ ਲੱਗ ਰਹੀ ਆ।
ਅੱਛਾ, ਇੱਕ ਗੱਲ ਇਹ ਵੀ ਆ ਵੀ ਟਰੈਕਟਰ ਤੁਸੀਂ ਕਹਿੰਦੇ ਆ ਵੀ ਟਰੈਕਟਰ ਤੋਂ ਕੀ ਪ੍ਰੋਬਲਮ ਆ? ਕਿਉਂਕਿ ਤੁਸੀਂ ਆਪ ਹੀ ਕਹਿੰਦੇ ਵੀ ਕਦੀ ਗੱਡਾ ਜੋੜ, ਉਦੋਂ ਗੱਡੇ ਚੱਲਦੇ ਹੁੰਦੇ ਸੀਗੇ, ਸੰਘ ਜਦੋਂ ਬਣਿਆ ਸੀ ਹਲੇ ਬੀਜੇਪੀ ਨਹੀਂ ਸੀਗਾ। ਹੁਣ ਟਰੈਕਟਰ ਤੋਂ ਕੀ ਪ੍ਰੋਬਲਮ ਆ ਖੱਟੜ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ? ਟਰੈਕਟਰ ਸ਼ਬਦ ਜਿਹੜਾ ਆ ਉਹ ਮੈਨੂੰ ਲੱਗਦਾ ਉਹਨਾਂ ਦੇ ਜ਼ਿਹਨ ਦੇ ਵਿੱਚ ਕੁਝ ਘਰ ਕਰ ਗਿਆ
ਲੱਗ ਰਿਹਾ। ਪਰ ਨਾ ਟਰੈਕਟਰ ਨੂੰ ਇੱਕ ਸ਼ਬਦ ਹੋਰ ਕਹਿੰਦੇ ਆ, ਟਰੈਕਟਰ ਨੂੰ ਕਿਸਾਨ ਦਾ ਪੁੱਤ ਵੀ ਕਹਿੰਦੇ ਆ।
ਟਰੈਕਟਰ ਕਿਸਾਨ ਨੂੰ, ਕਿਸਾਨ ਟਰੈਕਟਰ ਦੇ ਪੁੱਤਾਂ ਵਾਂਗੂ ਸਾਂਭਦਾ ਹੈ, ਤੇ ਕਿਉਂਕਿ ਟਰੈਕਟਰ ਦੇ ਨਾਲ ਹੀ ਜ਼ਮੀਨ ਪੱਟਣੀ ਹੈ, ਉਹਦੇ ਨਾਲ ਹੀ ਦਾਣੇ ਕੇਰਨੇ ਆ, ਉਹਦੇ ਨਾਲ ਹੀ ਅੰਨ ਪੈਦਾ ਕਰਨਾ ਹੈਗਾ। ਤੇ ਟਰੈਕਟਰ ਸਾਡਾ ਸਾਧਨ ਵੀ ਹੈ। ਕੇਵਲ ਅੰਦੋਲਨ 'ਚ ਨਹੀਂ, ਮੱਸਿਆ ਨਹਾਉਣ ਜਾਈਏ, ਮੇਲੇ ਤੇ ਜਾਈਏ, ਛਪਾਰ ਤੇ ਜਾਈਏ, ਤੀਆਂ ਤੇ ਜਾਈਏ, ਇਹ ਟਰੈਕਟਰ ਲਈ ਜਾਂਦੇ ਆ। ਇੱਥੋਂ ਤੱਕ ਕਿ ਹਜੇ ਤੱਕ ਵੀ ਇੰਡੀਆ ਦੇ ਵਿੱਚ ਬਹੁਤ ਸਾਰਾ ਏਰੀਆ ਇਹੋ ਜਿਹਾ ਜਿੱਥੇ ਬਰਾਤਾਂ ਟਰੈਕਟਰ ਤੇ ਆਉਂਦੀਆਂ। ਤੇ ਅੱਜ ਤੋਂ 25 ਸਾਲ ਪਹਿਲਾਂ, 30 ਸਾਲ ਪਹਿਲਾਂ, 20 ਸਾਲ ਪਹਿਲਾਂ ਤਾਂ ਆਮ ਬਰਾਤਾਂ ਟਰੈਕਟਰ ਤੇ, ਮੇਰੇ ਪਿਓ ਦੀ ਬਰਾਤ ਟਰੈਕਟਰ ਤੇ ਗਈ ਸੀ, ਟਰਾਲੀ ਜੋੜ ਕੇ ਗਏ ਸੀਗੇ। ਤੇ ਟਰੈਕਟਰ ਸਾਡਾ ਸਾਧਨ ਵੀ ਹੈ, ਸਾਡਾ ਸੰਦ ਵੀ ਹੈ, ਸਾਡਾ ਔਜ਼ਾਰ ਵੀ ਹੈ, ਤੇ ਟਰਾਲੀ ਕਿਉਂ ਲੈ ਕੇ ਚੱਲੇ ਹਾਂ ਅਸੀਂ? ਦੇਖੋ, ਕਿਸਾਨ ਹੈ, ਕਰਜ਼ਾਈ ਪਹਿਲਾਂ ਆਤਮ ਹੱਤਿਆ ਕਰ ਰਹੇ ਆ, ਪੈਸੇ ਸਾਡੇ ਕੋਲ ਹੈ ਨਹੀਂ ਗੇ, ਉੱਥੇ ਜਾ ਕੇ ਰਵਾਂਗੇ ਕਿੱਥੇ? ਨਾ ਤਾਂ ਹੋਟਲ ਲੈ ਸਕਦੇ ਆ ਅਸੀਂ, ਤਾਂ ਰਾਸ਼ਨ ਰੱਖਿਆ ਉਹਦੇ ਵਿੱਚ, ਰੋਟੀਆਂ ਪਕਾਏ ਖਾਣੀਆਂ ਹੈਗੀਆਂ। ਹਾਂ, ਸਾਨੂੰ ਮੋਦੀ ਜੀ ਰਾਮਲੀਲਾ ਮੈਦਾਨ 'ਚ ਜਾ ਕੇ ਜਗ੍ਹਾ ਦੇ ਦੇਣ ਤੇ ਸਾਡਾ ਪ੍ਰਬੰਧ ਕਰ ਦੇਣ, ਅਸੀਂ ਟਰੈਕਟਰ ਛੱਡ ਕੇ ਜਾ ਵੜਾਂਗੇ। ਸਾਡਾ ਮੇਨ ਮਕਸਦ ਉੱਤੇ ਜਾ ਕੇ ਪ੍ਰਦਰਸ਼ਨ ਕਰਨਾ, ਆਪਦੀ ਆਵਾਜ਼ ਚੱਕਣਾ। ਇੱਥੇ ਮੰਗ ਮੰਨ ਲੈਣ ਤੇ ਇੱਥੋਂ ਜੈਕਾਰੇ ਛੱਡ ਕੇ ਜਾ ਵੜਾਂਗੇ। ਦਿੱਲੀ ਤਾਂ ਜਾ ਰਹੇ ਆ ਵੀ ਦਿੱਲੀ ਇੱਕ ਕਨੈਕਟੀਵਿਟੀ ਆ, ਦਿੱਲੀ ਵਿੱਚ ਦੇਸ਼ ਦਾ ਹਰੇਕ ਕਿਰਤ ਬੰਦਾ ਸੌਖਾ ਆ ਸਕਦਾ।
ਨਾਲੇ ਨੈਸ਼ਨਲ ਕੈਪੀਟਲ ਆ।
ਨੈਸ਼ਨਲ ਕੈਪੀਟਲ ਆ, ਸੌਖਾ ਬੰਦਾ ਦਾ ਕਨੈਕਟੀਵਿਟੀ ਆ। ਇਸ ਲਈ ਦਿੱਲੀ ਜਾ ਰਹੇ ਆ ਵੀ ਦਿੱਲੀ ਤੋਂ ਸਾਡੀ ਗੱਲ ਜਿਹੜੀ ਜ਼ਿਆਦਾ ਸਪਰੈਡ ਹੋਊਗੀ, ਉੱਥੇ ਮੀਡੀਆ ਉਸ ਜ਼ਿਆਦਾ ਆਉਣਗੇ, ਉੱਥੇ ਜਿਹੜੇ ਹਰੇਕ ਦੁਨੀਆ ਦੇ ਕੋਨੇ-ਕੋਨੇ ਤੋਂ ਬੰਦਾ ਵੀ ਆਉਂਦਾ ਤੇ ਇੰਡੀਆ ਦੇ ਕੋਨੇ-ਕੋਨੇ ਤੋਂ ਬੰਦਾ ਵੀ ਆਉਂਦਾ ਹੈਗਾ। ਉਹ ਹਰੇਕ ਆਊਗਾ, ਵੇਖੂਗਾ ਵੀ ਕਿਉਂ ਬੈਠੇ ਹੈਗੇ ਆ, ਇੱਕ ਸਪਰੈਡ ਹੋਊਗਾ ਤਾਂ ਕਿ ਜਿਹੜਾ ਸਾਡਾ ਪੋਜ਼ਿਟਿਵ ਪੱਖ ਆ ਉਹ ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਸਹੀ ਤਰੀਕੇ ਨਾਲ ਜਾ ਸਕੇ। ਅਸੀਂ ਇਸ ਲਈ ਦਿੱਲੀ ਜਾਣਾ ਚਾਹੁੰਦੇ ਹਾਂ।
ਰਾਜੂ ਜੀ, ਤੁਹਾਡੀ ਗੱਲ ਲੀਡਰਾਂ ਨਾਲ ਵੀ ਹੁੰਦੀ ਹੋਣੀ, ਕਿਉਂਕਿ ਸਰਵਨ ਪੰਧੇਰ ਤੇ ਜਗਜੀਤ ਡੱਲੇਵਾਲ 2 ਦਿਨ ਹੋ ਗਏ ਖਨੌਰੀ ਆ, ਬਿਜ਼ੀ ਆ ਉੱਤੇ। ਦਿੱਲੀ ਜਾਓਗੇ ਤੇ ਇਸ ਗੱਲਬਾਤ ਦਾ ਸੱਦਾ, ਟੇਬਲ ਟਾਕ ਤੇ ਬੈਠੋਗੇ? ਕਿਉਂਕਿ ਮੁੰਡਾ ਮਰ ਗਿਆ, ਸ਼ਹੀਦ ਹੋ ਗਿਆ, ਔਰ ਇਸ ਤੋਂ ਇਲਾਵਾ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਗੋਲੇ ਲਗਾਤਾਰ ਚੱਲਦੇ ਰਹੇ, ਆ ਕੋਝੀਆਂ ਹਰਕਤਾਂ ਤੁਸੀਂ ਕਹਿੰਦੇ ਆ ਜਿਹਨੂੰ NSA ਵਗੈਰਾ, ਤਾਂ ਫਿਰ ਵੀ ਤੁਸੀਂ ਟੇਬਲ ਟਾਕ ਲਈ ਤਿਆਰ ਹੋ?
ਪਿਛਲੀ ਵਾਰੀ ਵੀ ਤੁਹਾਨੂੰ ਧਿਆਨ ਹੋਵੇ, 4 ਕਿਸਾਨ ਤੇ ਇੱਕ ਪੱਤਰਕਾਰ ਲਖੀਮਪੁਰ ਖੀਰੀ ਸ਼ਹੀਦ ਕੀਤੇ ਸੀਗੇ, ਉਹ ਤਾਂ ਕਤਲ ਕੀਤਾ ਸੀ ਉੱਤੇ ਗੱਡੀ ਚੜਾ ਕੇ। ਨਵਰੀਤ ਨੂੰ 26 ਜਨਵਰੀ ਗੋਲੀ ਮਾਰ ਕੇ ਮਾਰਿਆ ਗਿਆ ਸੀਗਾ, ਪਰ ਗੱਲ ਤਾਂ ਫਿਰ ਵੀ ਕੀਤੀ ਨਾ। ਆਫਟਰ ਆਲ ਗੱਲ ਤਾਂ ਹੋਣੀ ਆ। ਦੋ ਦੇਸ਼ਾਂ ਦਾ ਜੰਗ ਹੁੰਦਾ, ਉਧਰ ਟਾਕ ਚੱਲਦੀ ਹੁੰਦੀ, ਉਧਰ ਗੋਲੇ ਚੱਲਦੇ ਹੁੰਦੇ ਆ। ਗੋਲੇ ਬੰਦ ਨਹੀਂ ਹੁੰਦੇ, ਪਰ ਸਮਝੌਤਾ ਹੋ ਜਾਂਦਾ। ਸਮਝੌਤਾ ਇਹ ਹੁੰਦਾ ਵੀ 12:01 ਤੱਕ ਅਨਾਉਂਸਮੈਂਟ ਕਰਨਾ ਹੈਗਾ, ਪਰ 12:01 ਤੱਕ ਗੋਲੇ ਚੱਲਦੇ ਰਹਿੰਦੇ ਆ। ਪਰ ਇਸ ਤਾਂ ਕਿਸਾਨ ਆ, ਦੇਸ਼ ਦੇ ਨਾਗਰਿਕ ਆ, ਇਸ ਗੱਲ ਕਰਨ ਜਾ ਰਹੇ ਆ ਯਾਰ।
ਭਗਵੰਤ ਮਾਨ ਨੂੰ ਬਿਠਾਓਗੇ ਨਾਲ, ਸੀਐਮ ਸਾਹਿਬ ਨੂੰ?
ਨਹੀਂ, ਕੇਂਦਰ ਦਾ ਮਾਮਲਾ ਹੈਗਾ।
ਨਹੀਂ, ਚਾਰ ਮੀਟਿੰਗਾਂ 'ਚ ਤੁਸੀਂ ਬਿਠਾਇਆ ਫਿਰ।
ਨਹੀਂ, ਭਗਵੰਤ ਮਾਨ ਜੀ ਨੇ ਮੀਟਿੰਗ ਆਰਗੇਨਾਈਜ਼ ਕਰਵਾਈ ਸੀਗੀ।
ਅੱਛਾ, ਆਰਗੇਨਾਈਜ਼ ਉਹਨਾਂ ਨੇ ਕਰਾਈ ਸੀ।
ਹਾਂ, ਪਹਿਲੀ ਮੀਟਿੰਗ ਉਹਨਾਂ ਨੇ ਆਰਗੇਨਾਈਜ਼ ਕਰਵਾਈ ਸੀਗੀ। ਭਗਵੰਤ ਮਾਨ ਜੀ ਮੁੱਖ ਮੰਤਰੀ ਹੈਗੇ ਆ, ਪਰ ਮੁੱਖ ਮੰਤਰੀ ਹੋਣ ਤੋਂ ਬਾਵਜੂਦ ਵੀ ਇੱਕ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੀ ਪਾਰਟੀ, ਇੱਕ ਭਗਤ ਸਿੰਘ ਸੋਚਣ ਵਾਲੀ ਪਾਰਟੀ, ਉਹਨਾਂ ਤੇ FIR ਨਹੀਂ ਕਰਾਈ ਜਾ ਰਹੀ ਯਾਰ। 2 ਦਿਨ ਹੋ ਗਏ ਕਤਲ ਹੋਏ ਨੂੰ, 21 ਤਰੀਕ ਦਾ ਕਤਲ ਹੋਇਆ, ਅੱਜ 23 ਹੋ ਗਈ ਹੈ, ਹਜੇ ਤੱਕ FIR ਨਹੀਂ। First information report, that is a must. ਹਾਂਜੀ,
ਤੁਸੀਂ ਤੁਹਾਡੇ ਵੱਲੋਂ ਕੋਈ FIR ਹੋਈ? ਤੁਹਾਡਾ ਵਕੀਲ ਗਿਆ, ਹੈਬਸ ਕਾਰਪਸ ਪਾਇਆ? ਤੁਸੀਂ ਕਹਿੰਦੇ ਸਾਡੇ 6 ਬੰਦੇ ਗਾਇਬ ਆ।
ਇਸ ਬਾਰੇ ਮੈਨੂੰ ਸੂਚਨਾ ਪੂਰੀ ਹੈ ਨਹੀਂ ਕਿ ਅਸੀਂ ਕਮੇਟੀ ਬਣਾਈ ਹੋਈ ਆ, ਕਮੇਟੀ ਪੜਤਾਲ ਕਰ ਰਹੀ ਆ।
ਕਦੋਂ ਦੱਸੇਗੀ ਉਹ ਸਾਰਾ ਕੁਝ ਮੀਡੀਆ ਨੂੰ ਵੀ ਕੀ ਅੱਗੋਂ ਤੁਹਾਡੀ ਲੀਗੈਲਿਟੀਜ਼ ਕੀ ਆ ਉਹਨਾਂ ਮੁੰਡਿਆਂ ਦੇ ਲਈ?
ਕੱਲ ਸਵੇਰੇ ਪੀਸੀ ਕਲੀਅਰ ਕਰ ਦਾਂਗੇ।
ਕੱਲ ਸਵੇਰੇ ਪੀਸੀ ਹੋਏਗੀ।
Thank.
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ। ਇਹ ਸੀਗੇ ਰਣਜੀਤ ਰਾਜੂ, ਕਿਸਾਨੀ ਆਗੂ। ਕਹਿੰਦੇ ਸਾਨੂੰ ਤਾਂ ਤੰਗ ਕੀਤਾ ਜਾ ਰਿਹਾ, ਅਗਾਂਹ ਸਾਡੇ ਰਿਸ਼ਤੇਦਾਰਾਂ ਤੇ ਸਕੀਰੀਆਂ ਨੂੰ ਵੀ ਤੰਗ ਕੀਤਾ ਜਾ ਰਿਹਾ। ਵੈਸੇ ਲੋਕਤੰਤਰ ਦੇ ਵਿੱਚ ਤੁਸੀਂ ਦੇਖੋ ਵੀ ਆਵਾਜ਼ਾਂ ਜਿਹੜੀਆਂ ਨੇ ਉਹ ਉੱਠਦੀਆਂ ਚੰਗੀਆਂ ਲੱਗਦੀਆਂ ਨੇ, ਨਾ ਕਿ ਦੱਬੀਆਂ ਚੰਗੀਆਂ ਲੱਗਦੀਆਂ ਨੇ। ਬੜਾ ਬੜਾ ਵੱਡਾ ਫਿਲਾਸਫਰ ਇਹ ਲਿਖਦਾ ਵੀ ਲੋਕਤੰਤਰ ਕੱਲਾ ਸ਼ਬਦ ਨਹੀਂ ਆ, ਲੋਕਤੰਤਰ ਐਕਸ਼ਨ ਆ, ਸੋਚ ਹੈ, ਇਹਦੇ ਤੇ ਪਹਿਰਾ ਦੇਣ ਦੀ ਲੋੜ ਆ। ਪਰ ਜਦੋਂ ਪਹਿਰਾ ਦਿੱਤਾ ਜਾਂਦਾ, ਮੁਸ਼ਕਲਾਂ ਤੇ ਆਉਂਦੀਆਂ ਨੇ ਔਰ ਮੁਸ਼ਕਲਾਂ ਸ਼ੰਭੂ ਵਰਗੀਆਂ ਹੁੰਦੀਆਂ। ਮੈਂ ਜਤਿੰਦਰ ਸਿੰਘ ਖਹਿਰਾ ਸ਼ੰਭੂ ਤੋਂ ਕੈਮਰਾਮੈਨ ਵਰਿੰਦਰ ਦੇ ਨਾਲ।